ਅੱਜ ਨਾ ਆਪਾਂ ਗੁੜ ਤੋਂ ਇੱਕ ਬਹੁਤ ਵਧੀਆ ਰੈਸਪੀ ਤਿਆਰ ਕਰਦੇ ਆਂਗੇ। ਇਹ ਇੰਨੀ ਵਧੀਆ ਬਣੂਗੀ ਨਾ, ਵਾਕਈ ਤੁਸੀਂ ਆਖੋਗੇ ਵੀ ਇਹ ਤਾਂ ਆਪਾਂ ਹਰ ਵਕਤ ਘਰ ਵਿੱਚ ਬਣਾ ਕੇ ਰੱਖੀਏ। ਇੰਨੀ ਵਧੀਆ ਇਹ ਰੈਸਪੀ ਬਣ ਕੇ ਤਿਆਰ ਹੋਣ ਵਾਲੀ ਆ। ਸਿਰਫ ਦੋ ਤਿੰਨ ਚੀਜ਼ਾਂ ਇਹਦੇ ਵਿੱਚ ਪੈਣਗੀਆਂ। ਕੀ ਕੀ ਸਮਾਨ ਪੈਂਦਾ ਇਹ ਆਪਾਂ ਤੁਹਾਨੂੰ ਸਾਰਾ ਦੱਸਦੇ ਹਾਂ, ਠੀਕ ਆ ਜੀ। ਕਣੀਆਂ ਵੀ ਪਈ ਜਾਂਦੀਆਂ ਥੋੜੀਆਂ ਥੋੜੀਆਂ। ਚਲੋ ਜੀ, ਤੇ ਆਪਾਂ ਆਪਣੀ ਵੀਡੀਓ ਸ਼ੁਰੂ ਕਰ ਦਿਆਂਗੇ। ਤੇ ਵੀਡੀਓ ਨੂੰ ਧਿਆਨ ਨਾਲ ਦੇਖਣਾ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਨਾਲ ਦੀ ਨਾਲ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਵੀਡੀਓ ਤੁਹਾਨੂੰ ਇਹ ਕਿੱਦਾਂ ਦੀ ਲੱਗੀ, ਠੀਕ ਆ ਜੀ। ਤੇ ਵੀਡੀਓ ਨੂੰ ਸਪੋਰਟ ਵੱਧ ਤੋਂ ਵੱਧ ਕਰਿਆ ਕਰੋ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਵੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਚਲੋ ਜੀ, ਸ਼ੁਰੂ ਕਰਦੇ ਹਾਂ ਵੀਡੀਓ। ਚਲੋ ਜੀ, ਆਪਣੀ ਵੀਡੀਓ ਨੂੰ ਸ਼ੁਰੂ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਪਲੇਟ ਦੇ ਉੱਤੇ ਘਿਓ ਲਾ ਲਿਆ, ਥੋੜਾ ਜਿਹਾ ਘਿਓ ਲਾ ਕੇ ਇਹਨੂੰ ਆਪਾਂ ਇੱਕ ਸਾਈਡ ਤੇ ਰੱਖ ਦੇਣਾ। ਉਸ ਤੋਂ ਬਾਅਦ ਇਹ ਆਪਣੇ ਸਮਾਨ ਲੈਤਾ, ਪਹਿਲਾਂ ਤਾਂ ਗੁੜ ਲੈਣਾਗਾ ਆਪਾਂ ਨੇ, ਠੀਕ ਆ। ਉਸ ਤੋਂ ਬਾਅਦ ਆਪਾਂ ਨੇ ਲੈਤੇ ਆ ਛੋਲੇ, ਭੁੰਨੇ ਹੋਏ ਛੋਲੇ ਆ, ਤੇ ਇਹ ਆਪਣੇ ਕੋਲੇ ਦਾਖਾਂ ਨੇ ਥੋੜੀਆਂ ਹੀ ਆ, ਤੇ ਇਹ ਹੈਗਾ ਖੋਪੇ ਦਾ ਬੂਰਾ। ਚਲੋ ਜੀ, ਸ਼ੁਰੂ ਕਰਦੇ ਹਾਂ ਆਪਣੀ ਵੀਡੀਓ। ਸਭ ਤੋਂ ਪਹਿਲਾਂ ਆਪਾਂ ਨੇ ਥੋੜਾ ਜਿਹਾ ਪਾਣੀ ਪਾਉਣਾ, ਥੋੜਾ ਜਿਹਾ ਪਾਉਣਾ, ਜ਼ਿਆਦਾ ਨਹੀਂ ਪਾਉਣਾ ਆਪਾਂ ਨੇ, ਨਾ ਮਾਤਰ ਜਿਹਾ ਆਪਾਂ ਨੇ ਪਾਣੀ ਪਾਉਣਾ, ਠੀਕ ਆ ਜੀ। ਜਦੋਂ ਪਾਣੀ ਆਪਾਂ ਨੇ ਪਾ ਲਿਆ, ਉਸ ਤੋਂ ਬਾਅਦ ਇਹਦੇ ਵਿੱਚ ਗੁੜ ਪਾਵਾਂਗੇ। ਗੁੜ ਨੂੰ ਆਪਾਂ ਚੰਗੀ ਤਰ੍ਹਾਂ ਯਾਨੀ ਕਿ ਇਹਨੂੰ ਪਿਘਲਾਉਣਾਗਾ। ਤੇ ਇਹ ਰੈਸਪੀ ਦੇਖਿਓ ਤੁਸੀਂ। ਇਹ ਹੁਣ ਦੇਖੋ ਥੋੜਾ ਜਿਹਾ ਪਾਣੀ ਪਾਇਆ ਸੀ ਉਹਦੇ ਵਿੱਚ, ਹੁਣ ਆਪਾਂ ਗੁੜ ਪਾ ਕੇ ਚੰਗੀ ਤਰ੍ਹਾਂ ਇਹਨੂੰ ਪਿਘਲਾਉਣਾਗਾ ਗੁੜ ਨੂੰ। ਗੈਸ ਥੋੜਾ ਜਿਹਾ ਆਪਾਂ ਸਲੋ ਕਰ ਦੇਣਾ, ਮਿੱਠੀ ਮਿੱਠੀ ਅੱਗ ਤੇ ਇਹ ਵੀ ਬਣੀ ਜਾਊਗਾ। ਲਓ ਜੀ, ਇਹਨੂੰ ਆਪਾਂ ਹਜੇ ਵੇਟ ਕਰਦੇ ਆਂ ਵੀ ਇਹ ਪਿਘਲ ਜੂਗਾ ਚੰਗੀ ਤਰ੍ਹਾਂ। ਤੇ ਸਮਾਨ ਸਾਰਾ ਆਪਾਂ ਨੇ ਸਮਝ ਲਓ ਇੱਕ ਮਾਤਰਾ ਦੇ ਪਾਉਣਾ, ਜਿਵੇਂ ਪਾਈਆ ਆਪਾਂ ਨੇ ਗੁੜ ਲੈ ਲਿਆ, ਥੋੜੇ ਜਿਹੇ ਅੱਧ ਪਾ ਆਪਾਂ ਨੇ ਕਾਲੇ ਛੋਲੇ ਲੈ ਲਏ, ਤੇ 20 ਰੁਪਈਆਂ ਦੀਆਂ ਆਪਾਂ ਨੇ ਦਾਖਾਂ ਲੈ ਲਈਆਂ, ਤੇ ਥੋੜਾ ਜਿਹਾ ਆਪਾਂ ਨੇ 3 ਕੁ ਚਮਚੇ ਇਹ ਬੂਰੇ ਦੇ ਲੈਤੇ ਹੈਗੇ। ਬਸ ਇਹ ਇਹਦਾ ਆਈਡੀਆ ਗਾ।
ਇਹ ਜਿਹੜਾ ਗੁੜ ਆ, ਇਹ ਘਰ ਦਾ ਗੁੜ ਆ, ਤਾਂ ਕਰਕੇ ਇਹ ਹੌਲੀ ਹੌਲੀ ਮੈਲਟ ਹੋਊਗਾ, ਕਿਉਂਕਿ ਜਿਹੜਾ ਆਪਣਾ ਦੂਜਾ ਹੁੰਦਾ ਗਾ, ਜਿਹੜਾ ਆਪਾਂ ਸਮਝ ਲਓ ਆਪ ਦੁਕਾਨਾਂ ਤੋਂ ਲੈ ਕੇ ਆਉਂਦੇ ਆ, ਉਹ ਜ਼ਿਆਦਾ ਛੇਤੀ ਸਮਝ ਲਓ ਪਿਘਲ ਜਾਂਦਾ ਗਾ, ਕਿਉਂਕਿ ਉਹਦੇ ਵਿੱਚ ਕੈਮੀਕਲ ਜ਼ਿਆਦਾ ਪਾਇਆ ਹੁੰਦਾ ਗਾ, ਇਹਦੇ ਵਿੱਚ ਕੁਛ ਨਹੀਂ ਪਾਇਆ ਹੈਗਾ, ਤਾਂ ਕਰਕੇ ਦੇਖੋ ਇਹ ਹੌਲੀ ਹੌਲੀ ਮੈਲਟ ਹੋਊਗਾ। ਗੁੜ ਦੇਖੋ ਆਪਣਾ ਸਾਰਾ ਪਿਘਲ ਗਿਆ। ਜਦੋਂ ਹੁਣ ਨਾ ਗੁੜ ਜਦੋਂ ਆਪਣਾ ਪਿਘਲ ਜਾਂਦਾ ਸਾਰਾ, ਫਿਰ ਆਪਾਂ ਨਾ ਇਹਦੇ ਵਿੱਚ ਪਾਵਾਂਗੇ ਪਹਿਲਾਂ ਖੋਪੇ ਦਾ ਬੂਰਾ। ਗੈਸ ਸਲੋ ਰੱਖਣਾਗਾ। ਫਿਰ ਉਹ ਤੋਂ ਬਾਅਦ ਆਪਾਂ ਪਾ ਦਾਂਗੇ ਭੁੰਨੇ ਹੋਏ ਛੋਲੇ। ਫਿਰ ਆਪਾਂ ਨੇ ਪਾਉਣੀਆਂ ਦਾਖਾਂ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਲਾਉਣਾਗਾ, ਯਾਨੀ ਕਿ ਭੁੰਨਣਾਗਾ ਥੋੜਾ ਜਿਹਾ ਟਾਈਮ। ਤੁਸੀਂ ਦੇਖਿਓ ਵੀ ਗੁੜ ਤੋਂ ਇੰਨੀ ਵਧੀਆ ਇਹ ਰੈਸਪੀ ਬਣੂਗੀ, ਬਹੁਤ ਜ਼ਿਆਦਾ ਟੇਸਟੀ। ਦੇਖੋ ਖੁਸ਼ਬੂ ਵੀ ਬਹੁਤ ਸੋਹਣੀ ਆਉਣ ਲੱਗ ਗਈ, ਬਾਸ਼ਨਾ ਬਾਹਲੀ ਸੋਹਣੀ ਆਉਂਦੀ ਹੈ ਜਦੋਂ ਆਪਾਂ ਇਹਦੇ ਵਿੱਚ ਖੋਪੇ ਦਾ ਬੂਰਾ ਪਾਇਆ ਤੇ ਹੋਰ ਸਮਾਨ ਪਾਇਆ, ਬਹੁਤ ਸੋਹਣੀ ਇਹਦੀ ਵਾਸ਼ਨਾ ਆਈ ਜਾਂਦੀ ਆ। ਬਸ ਇਦਾਂ ਹੀ ਆਪਾਂ ਨੇ ਨਾ ਹੌਲੀ ਹੌਲੀ ਅੱਗ ਤੇ ਇਹਨੂੰ ਭੁੰਨਣਾਗਾ, ਯਾਨੀ ਕਿ ਮਾੜੇ ਮਾੜੇ ਸੇਕ ਤੇ ਭੁੰਨਣਾਗਾ। ਇਹ ਪਹਿਲਾਂ ਆਪਾਂ ਨੇ ਬਹੁਤ ਵਾਰੀ ਬਣਾਈ ਹੈ, ਬਹੁਤ ਵਧੀਆ ਟੇਸਟੀ ਬਣਦੀ ਹੈਗੀ ਤੇ ਜਵਾਕ ਬਹੁਤ ਚਾਵਾਂ ਨਾਲ ਖਾਂਦੇ ਆ, ਵੱਡੇ ਵੀ ਖੁਸ਼ ਹੋ ਕੇ ਖਾਂਦੇ ਆ, ਕਿਉਂਕਿ ਬਹੁਤ ਵਧੀਆ ਚੀਜ਼ ਬਣਦੀ ਹੈ ਇਹ। ਲੋ ਜੀ, ਇਹਨੂੰ ਮਾੜਾ ਮਾੜਾ ਆਪਾਂ ਨੇ ਭੁੰਨਣਾਗਾ ਹੌਲੀ ਹੌਲੀ ਗੈਸ ਤੇ। ਇਹ ਪਹਿਲਾਂ ਆਪਾਂ ਬਣਾਈ ਸੀ ਨਾ ਜਿਹੜੀ, ਉਹ ਜ਼ਿਆਦਾ ਬਣਾਈ ਸੀ ਸਮਝ ਲਾ, ਤੇ ਹੁਣ ਇਹ ਆਪਾਂ ਤੁਹਾਨੂੰ ਥੋੜੀ ਬਣਾ ਕੇ ਦਿਖਾਉਣੇ ਆ, ਕਿਉਂਕਿ ਜਦੋਂ ਆਪਾਂ ਨਾ ਜ਼ਿਆਦਾ ਬਣਾਉਣੇ ਆ ਉਹ ਤੇ ਥੋੜਾ ਜਿਹਾ ਟਾਈਮ ਆਪਾਂ ਨੂੰ ਥੋੜਾ ਵੱਧ ਚਾਹੀਦਾ ਗਾ, ਖੁੱਲਾ ਟਾਈਮ, ਤਾਂ ਕਰਕੇ ਇਹ ਆਪਾਂ ਤੁਹਾਨੂੰ ਹੁਣ ਥੋੜੀ ਘੱਟ ਬਣਾ ਕੇ ਦਿਖਾਉਣੇ ਆਗੇ। ਇਦਾਂ ਦੀਆਂ ਚੀਜ਼ਾਂ ਆਪਾਂ ਬਣਾ ਕੇ ਦੇਖੋ ਘਰੇ ਰੱਖ ਸਕਦੇ ਹਾਂ, ਜਵਾਕਾਂ ਨੂੰ ਦੇ ਸਕਦੇ ਹਾਂ ਬਾਜ਼ਾਰ ਦੀਆਂ ਚੀਜ਼ਾਂ ਨਾਲੋਂ। ਨਾਲੇ ਤਾਂ ਦੇਖੋ ਕੋਈ ਵੀ ਆਪਾਂ ਜਦੋਂ ਚੀਜ਼ ਬਣਾਉਣੇ ਆ ਨਾ, ਆਪਾਂ ਸ਼ੌਂਕ ਦੀ ਚੀਜ਼ ਬਣਾਉਣੇ ਆ ਹੌਲੀ ਹੌਲੀ, ਤੇ ਜਦੋਂ ਹੁਣ ਆਪਾਂ ਬਾਜ਼ਾਰ ਚੋਂ ਲੈ ਕੇ ਆਉਣੇ ਆ ਬਣੀ ਬਣਾਈ, ਤੇ ਉਹਦੇ ਵਿੱਚ ਐਂ ਨਹੀਂ ਪਤਾ ਹੈਗਾ ਆਪਾਂ ਨੂੰ ਵੀ ਕੀ ਤਾਂ ਭਾਈ ਉਹਨਾਂ ਨੇ ਪਾਇਆ, ਕੀ ਨਹੀਂ ਪਾਇਆ, ਕਿਵੇਂ ਬਣਾਈ ਆ, ਐਂ ਵੀ ਨਹੀਂ ਪਤਾ ਹੈਗਾ। ਕਿਉਂਕਿ ਅੱਜ ਕੱਲ੍ਹ ਦੇਖੋ ਜਦੋਂ ਆਪਾਂ ਦੇਖਦੇ ਹੀ ਆਂਗੇ ਬਾਜ਼ਾਰ 'ਚ ਕੋਈ ਵੀ ਚੀਜ਼ਾਂ ਬਣਾਉਂਦੇ ਆ ਨਾ, ਕੋਈ ਉੱਥੇ ਸਫਾਈ ਨਹੀਂ ਹੁੰਦੀ, ਕੁਛ ਵੀ ਨਹੀਂ ਹੁੰਦਾ, ਬਸ ਇਦਾਂ ਹੀ, ਕਿਉਂਕਿ ਉਹਨਾਂ ਨੂੰ ਐਂ ਹੁੰਦਾ ਆਪਾਂ ਨੇ ਤਾਂ ਵਿਕਰੀ ਕਰਨੀ ਆ ਚੀਜ਼ ਦੀ। ਤੇ ਪਰ ਇਹ ਚੀਜ਼ਾਂ ਦੇਖੋ ਉਹੀ ਜੇ ਉਹਨਾਂ ਨੂੰ ਆਪਾਂ ਛੱਡ ਕੇ ਵੀ ਘਰੇ ਬਣਾਈਏ ਆਪਾਂ ਆਪ, ਤਾਂ ਨਾਲੇ ਸਾਫ਼ ਸੁਥਰੀ ਚੀਜ਼ ਬਣਦੀ ਆ ਤੇ ਨਾਲੇ ਟੇਸਟੀ ਬਣਦੀ ਆ, ਨਾਲੇ ਆਪਾਂ ਨੂੰ ਪਤਾ ਹੁੰਦਾ ਵੀ ਇਹ ਆਪਾਂ ਆਪਦੇ ਹੱਥੀਂ ਬਣਾਈ ਆ ਖੁਦ।
ਲਓ ਜੀ, ਜਿਹੜਾ ਹੁਣ ਇਹ ਡੋ ਆਪਣਾ ਬਣ ਕੇ ਤਿਆਰ ਹੋਣ ਵਾਲਾ ਗਾ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ, ਬਿਲਕੁਲ ਘੱਟ ਟਾਈਮ ਦੇ ਵਿੱਚ ਬਣ ਜਾਂਦਾ ਗਾ। ਗੈਸ ਹੁਣ ਬੰਦ ਕਰਤਾ ਆਪਾਂ ਨੇ, ਕਿਉਂਕਿ ਜਦੋਂ ਵਾਸ਼ਨਾ ਆਉਣ ਲੱਗ ਜਾਂਦੀ ਹੈ ਨਾ, ਪਤਾ ਲੱਗਣ ਲੱਗ ਜਾਂਦਾ ਵੀ ਹਾਂ ਵੀ ਇਹ ਚੀਜ਼ ਬਣ ਗਈ। ਲਓ ਜੀ, ਹੁਣ ਆਪਣੇ ਪਲੇਟ ਜਿਹੜੀ ਤਿਆਰ ਕੀਤੀ ਸੀ, ਇਹਨੂੰ ਲਾਹ ਕੇ ਇਹ ਰੱਖ ਦੇਣੀ। ਕੋਈ ਵੀ ਕੱਪੜਾ ਲੈ ਲਓ ਚਾਹੇ ਤੁਸੀਂ, ਉਹਦੇ ਨਾਲ ਕੜਾਹੀ ਥੋੜ੍ਹੀ ਜਿਹੀ ਗਰਮ ਆ ਨਾ, ਤਾਂ ਸਾਰਾ ਡੋ ਆਪਾਂ ਇਹਦੇ ਵਿੱਚ ਪਾ ਦੇਣਾ। ਲਓ ਜੀ, ਇਹਨੂੰ ਪਾਸੇ ਰੱਖ ਦਿੰਦੇ ਆ। ਹੁਣ ਇਹਨੂੰ ਮਾੜਾ ਜਿਹਾ ਨਾ ਸੈੱਟ ਕਰਨਾ ਬਸ ਆਪਣੇ। ਪਤਲਾ ਕਰ, ਜੇ ਤਾਂ ਪਤਲਾ ਰੱਖਣਾ ਥੋੜਾ ਜਿਹਾ ਪਤਲਾ ਕਰ ਲਓ, ਥੋੜਾ ਜਿਹਾ ਮੋਟਾ ਰੱਖਣਾ ਤਾਂ ਮੋਟਾ ਰੱਖ ਲਓ। ਦੇਖੋ, ਇਹਨੂੰ ਆਪਾਂ ਚੌਰਸ ਜਿਹਾ ਕਰ ਦਾਂਗੇ। ਛੇਤੀ ਜੰਮ ਜੂਗਾ ਇਹ, ਕਿਉਂਕਿ ਇਹ ਗੁੜ ਦੀ ਚਾਸ਼ਨੀ ਜੀ ਬਣ ਗਈ ਸੀ, ਤਾਂ ਉਹਦੇ ਨਾਲ ਨਾ ਜੋ ਠੰਡਾ ਹੋ ਗਿਆ ਉਦੋਂ ਜੰਮ ਜੂ ਇੱਕੇ ਲਗਤ। ਲਓ ਜੀ, ਇਹਨੂੰ ਹੁਣ ਠੰਡਾ ਹੋਣ ਦਿੰਨੇ ਆਪਾਂ 1 ਮਿੰਟ। ਜੋ ਠੰਡਾ ਹੋ ਗਿਆ ਫਿਰ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਕਿੱਦਾਂ ਦੀ ਇਹ ਦੇਖੋ ਜਿਹੜੀ ਆਪਣੀ ਡਿਸ਼ ਬਣ ਕੇ ਤਿਆਰ ਹੁੰਦੀ ਹੈ ਗੁੜ ਵਾਲੀ, ਬਹੁਤ ਵਧੀਆ, ਖਾਣ 'ਚ ਨਾ ਬਹੁਤ ਜ਼ਿਆਦਾ ਟੇਸਟੀ ਹੋਊਗੀ। ਤੇ ਜਦੋਂ ਮਾੜਾ ਠੰਡਾ ਹੋ ਗਿਆ, ਇਹਨੂੰ ਆਪਾਂ ਕੱਟ ਦਾਂਗੇ, ਪੀਸ ਬਣਾ ਦਾਂਗੇ। ਠੀਕ ਆ ਜੀ, ਇਹਨੂੰ ਆਪਾਂ 1 ਮਿੰਟ ਠੰਡਾ ਹੋਣ ਵਾਸਤੇ ਛੱਡ ਦੇ। ਜੀ ਰੈਸਪੀ ਆਪਣੀ ਬਣ ਕੇ ਤਿਆਰ ਆ। ਦੇਖੋ, ਬਹੁਤ ਵਧੀਆ, ਜਿਵੇਂ ਗੱਚਕ ਬਣਦੀ ਹੁੰਦੀ ਨਾ, ਉਸੇ ਤਰੀਕੇ ਨਾਲ ਬਣੀ ਆ ਇਹ। ਤੇ ਦੇਖੋ ਕੁਰਕਰੀ ਵੀ ਕਿੰਨੀ ਆ, ਦੇਖੋ ਖੜਕਰੀ ਆਵੇਂ ਜ਼ਿਕਰ। ਇਸੇ ਤਰੀਕੇ ਨਾਲ ਆਪਾਂ ਬਣਾ ਸਕਦੇ ਹਾਂ। ਦੇਖੋ ਬਹੁਤ ਵਧੀਆ ਤੇ ਖਾਣ 'ਚ ਨਾ ਬਹੁਤ ਕੁਰਕਰੀ ਬਣੀ ਆ ਤੇ ਬਹੁਤ ਜ਼ਿਆਦਾ ਟੇਸਟੀ ਆ ਇਹ। ਇਸੇ ਤਰੀਕੇ ਨਾਲ ਦੇਖੋ ਆਪਾਂ ਬਣਾ ਸਕਦੇ ਆਂਗੇ। ਹੁਣ ਇਹ ਜਿਵੇਂ ਕਿ ਗੱਚਕ ਹੁੰਦੀ ਐ, ਇਦਾਂ ਬਣ ਗਈ ਇਹ, ਬਹੁਤ ਵਧੀਆ ਬਣੀ ਹੈਗੀ ਦੇਖੋ। ਤੇ ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਵੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ।